ਕੱਲ ਬਰਨਾਲੇ ਦੀ ਗੱਲ ਕਰੀ, ਇੱਕ ਸਬਜ਼ੀ ਵਾਲੇ ਨੇ ਰੇਹੜੀ ਲਾਈ ਸੀ, ਉਹਦੀ ਫੈਮਿਲੀ ਬੈਠੀ ਸੀ, ਉਹਨੂੰ ਨਿਹੰਗ ਸਿੰਘ ਕੁੱਟਣ ਲੱਗੇ। ਗਲਤ ਹੈ, ਤਰੀਕਾ ਗਲਤ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਯਾਰ ਅੰਮ੍ਰਿਤਪਾਲ ਕੌਣ ਹੈ ਬਾਈ? ਸੌਦਾ ਲਾਉਣ ਵਾਲਾ, ਉਹ ਕਿੱਡਾ ਕੁ ਸੂਰਮਾ ਆ, ਪੰਜਾਬ 'ਚ ਤਾਂ ਉਹ ਭੱਜ ਗਿਆ। ਬੰਦੇ ਨੂੰ ਟਾਰਗੇਟ ਬਾਈ ਨਹੀਂ, ਗਰੀਬ ਬੰਦੇ ਨੂੰ ਟਾਰਗੇਟ ਕਰਦੇ ਹੋ ਯਾਰ, ਸ਼ਰਮ ਨਹੀਂ ਆਉਂਦੀ ਯਾਰ?
ਛੋਟੇ ਬੱਚੇ, ਜਿਹੜੇ ਛੋਟੇ ਬੱਚੇ ਦੀ ਗੱਲ ਕਰ, ਪੰਜ ਸਾਲ ਦਾ ਬੱਚਾ ਕੀ ਹੁੰਦਾ?
ਹਾਣ ਦੇ ਨਾਲ ਮੱਥਾ ਲਾਵੇ ਫਿਰ ਪਤਾ ਲੱਗੂ, ਮੇਰੇ ਨਾਲ ਆਵੇ ਕਿਤੇ ਟੱਕਰ ਨਾ ਜਾਵੇ ਕਿਤੇ ਅੰਮ੍ਰਿਤਪਾਲ ਮਹਿਰੋਂ ਮੈਨੂੰ।
ਹੁਸ਼ਿਆਰਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜ ਸਾਲ ਦੇ ਬੱਚੇ ਨਾਲ ਕੁਕਰਮ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਵੱਲੋਂ, ਹਾਲਾਂਕਿ ਉਹ ਜੇਲ੍ਹ ਦੇ ਵਿੱਚ ਹੈ, ਪਰ ਮੰਗ ਹੁਣ ਇਹੀ ਹੈ ਲੋਕਾਂ ਦੀ ਕਿ ਉਸ ਨੂੰ ਜਲਦੀ ਤੋਂ ਜਲਦੀ ਫਾਂਸੀ ਦਿੱਤੀ ਜਾਵੇ। ਸੋ ਇਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਜੀ ਮੌਜੂਦ ਨੇ, ਸੋ ਸਵਾਗਤ ਕਰਦੇ ਹਾਂ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਅਕਸਰ ਹੀ ਦੇਖਿਆ ਜਾਂਦਾ ਬਹੁਤ ਸਾਰੀਆਂ ਘਟਨਾ ਇਦਾਂ ਦੀ ਹੁੰਦੀਆਂ ਨੇ, ਜਿਹੜੀ ਹੁਣ ਇਹ ਬੱਚੇ ਦੀ ਇਹ ਹੋਇਆ ਜੋ ਵੀ ਹੋਇਆ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਦੇਖੋ, ਉਸ ਪਰਿਵਾਰ ਨਾਲ ਬਹੁਤ ਮਾੜਾ ਹੋਇਆ, ਹੁਸ਼ਿਆਰਪੁਰ ਦੀ ਘਟਨਾ ਹੈ, ਸਾਰੇ ਵਰਲਡ 'ਚ ਇੱਕੋ ਨਿਊਜ਼ ਚੱਲਦੀ ਕਿ ਉਹ ਬੱਚੇ ਨਾਲ ਐਦਾਂ ਘਿਨਾਉਣੀ ਹਰਕਤ ਕੀਤੀ ਤਿੰਨ ਪ੍ਰਵਾਸੀ ਬੰਦਿਆਂ ਨੇ। ਦੇਖੋ, ਇੱਕ ਰੋਡ ਪਾ ਕੇ ਬਾਅਦ ਚ ਉਹਦੀ ਪੈਂਟ ਉਤਾਰ ਕੇ ਗਲਾ ਘੋਟ ਦੇਣਾ ਕਿੱਦਾਂ ਦਾ, ਦੇਖੋ ਤੁਸੀਂ ਕਿੱਦਾਂ ਫੀਲ ਕਰੋਗੇ? ਇੱਕ ਛੋਟਾ ਬੱਚਾ, ਉਹ ਪਰਿਵਾਰ ਦਾ ਇਕੱਲਾ ਬੱਚਾ ਸੀ ਤੇ ਉਸ ਪਰਿਵਾਰ ਨੇ ਕਿੰਨੇ ਕੁ ਸੁਪਨੇ ਦੇਖੇ ਹੋਣਗੇ ਸਾਡਾ ਬੱਚਾ ਅੱਗੇ ਵੱਲ ਕੀ ਕਰੇਗਾ, ਅਫਸਰ ਬਣੇਗਾ, ਆਰਮੀ ਜਾਏਗਾ, ਬਾਹਰ ਜਾਏਗਾ। ਪਰ ਦੇਖੋ ਕਿੰਨੇ ਸੁਪਨੇ ਟੁੱਟੇ ਨੇ ਉਸ ਪਰਿਵਾਰ ਦੇ। ਪਰ ਉਹ ਪਰਿਵਾਰ ਦਾ ਦੁੱਖ ਕਦੇ ਘੱਟ ਪੂਰਾ ਨਹੀਂ ਹੋ ਸਕਦਾ ਤੇ ਆਪਾਂ ਉਸ ਪਰਿਵਾਰ ਦੇ ਨਾਲ ਜੁੜੇ ਆ। ਜਦ ਤੱਕ ਉਸ ਪ੍ਰਵਾਸੀਆਂ ਨੂੰ ਸਜ਼ਾ ਨਹੀਂ ਫਾਂਸੀ ਦੀ ਮਿਲ ਜਾਂਦੀ, ਆਪਾਂ ਪੂਰਾ ਖਰਚਾ ਕੋਰਟ ਦਾ, ਸੁਪਰੀਮ ਕੋਰਟ ਤੱਕ ਦਾ ਆਪਾਂ ਖਰਚਾ ਕਰਾਂਗੇ। ਪਰਿਵਾਰ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਨੂੰ ਪੂਰਾ ਹੌਸਲਾ ਦਿੱਤਾ ਕਿ ਸਾਡੀ ਜਿੱਥੇ ਲੋੜ ਪਈ ਸਾਨੂੰ ਜ਼ਰੂਰ ਦੱਸੋ ਤੁਹਾਨੂੰ।
ਅੱਛਾ, ਬਹੁਤ ਸਾਰੇ ਲੋਕ ਹੁਣ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢੋ। ਤੁਹਾਨੂੰ ਕੀ ਲੱਗਦਾ ਹੈ ਅਗਰ ਇਦਾਂ ਦਾ ਕੁਝ ਹੋਵੇਗਾ, ਕਿਉਂਕਿ ਯੂਪੀ ਬਿਹਾਰ ਦੇ ਵਿੱਚ ਆਪਣੇ ਪੰਜਾਬੀ ਵੀ ਵਸਦੇ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੈ ਕੇ ਦੰਗੇ ਹੋਣ ਦਾ ਵੀ ਖਤਰਾ ਹੈ?
ਦੇਖੋ, ਇੱਕ ਚੀਜ਼ ਕਲੀਅਰ ਹੈ, ਜੇ ਆਪਾਂ ਪੂਰੇ ਪ੍ਰਵਾਸੀਆਂ ਨੂੰ ਕਹਿ ਰਹੇ ਕਿ ਬਾਹਰ ਪੰਜਾਬ ਤੋਂ ਕੱਢ ਦੋ, ਬਾਈ ਜੀ ਪਹਿਲਾਂ ਤੁਸੀਂ ਸਿਰ ਤੇ ਨਾ ਚਾੜੋ ਇਹਨਾਂ ਨੂੰ। ਹੁਣ ਤੁਸੀਂ ਬਾਹਰ ਕੱਢਦੇ ਹੋ, ਪਹਿਲਾਂ ਕਿਤੇ ਸੁੱਤੇ ਪਏ ਸੀ ਜਦੋਂ ਤੁਸੀਂ ਐਮਸੀ ਜਾਂ ਹੋਏ ਜਾਂ ਸਰਪੰਚ ਸਾਹਿਬਾਨ ਹੋਏ, ਉਸ ਟਾਈਮ ਤਾਂ ਤੁਸੀਂ ਕਾਰਡ ਦੇ ਸਾਈਨ ਕਰ ਕਰਕੇ ਇਹਨਾਂ ਦੇ ਵੋਟ ਕਾਰਡ ਬਣ ਗਏ, ਆਧਾਰ ਕਾਰਡ ਬਣ ਗਏ, ਉਸ ਟਾਈਮ ਤੁਸੀਂ ਸੁੱਤੇ ਪਏ ਸੀ। ਯਾਨੀ ਵੋਟਾਂ ਦੇ ਲਾਲਚ ਨੂੰ ਅੱਜ ਇੱਥੇ ਤੱਕ ਸਾਡੇ ਪੰਜਾਬ ਨੂੰ ਨੌਬਤ ਆ ਗਈ ਕਿ ਅੱਜ ਸਾਡੇ ਬੱਚਿਆਂ ਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਪਹਿਲਾਂ ਸੁਹਾਣੇ ਇੱਕ ਹੱਤਿਆ ਹੋਈ ਸੀ ਛੋਟੇ ਬੱਚੇ ਦੀ, ਦੂਜੀ ਹੁਸ਼ਿਆਰਪੁਰ ਹੋ ਗਈ, ਯਾਨੀ ਦੋ ਹਜ਼ਾਰ ਪੱਚੀ ਦੀ ਉਹ ਵੀ ਘਟਨਾ ਤਿੰਨ ਮਹੀਨੇ ਪੁਰਾਣੀ ਤੇ ਤਿੰਨ ਮਹੀਨੇ ਪੁਰਾਣੀ ਆਹ ਨਵੀਂ ਘਟਨਾ ਤੁਸੀਂ ਆਹ ਲਾ ਲਓ, ਕਿੱਦਾਂ ਦਾ ਫੀਲ ਕਰ ਸਕਦੇ ਹੋ ਤੁਸੀਂ? ਤੇ ਅੱਜ ਉਹੀ ਪਰਿਵਾਰ ਕਹਿੰਦਾ ਇਹਨਾਂ ਨੂੰ ਬਾਹਰ ਕੱਢ ਦਿਓ, ਕੋਈ ਕੁੱਟ ਰਿਹਾ, ਕੋਈ ਮਾਰ ਰਿਹਾ, ਗਲਤ ਹੈ, ਉਹ ਤਰੀਕਾ ਗਲਤ ਹੈ, ਨਹੀਂ ਕੁੱਟਣਾ ਚਾਹੀਦਾ। ਕੱਲ ਬਰਨਾਲੇ ਦੀ ਗੱਲ ਕਰੀ, ਇੱਕ ਸਬਜ਼ੀ ਵਾਲੇ ਨੇ ਰੇਹੜੀ ਲਾਈ ਸੀ, ਉਹਦੀ ਫੈਮਿਲੀ ਬੈਠੀ ਸੀ, ਉਹਨੂੰ ਨਿਹੰਗ ਸਿੰਘ ਕੁੱਟਣ ਲੱਗੇ। ਗਲਤ ਹੈ, ਤਰੀਕਾ ਗਲਤ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਹੜਾ ਗਲਤ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਹੋ ਸਕੇ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜਾ ਕੋਈ ਗਲਤ ਕੰਮ ਕਰੂਗਾ, ਸਾਡੇ ਪੰਜਾਬ ਚ ਆ ਕੇ ਟਾਰਗੇਟ ਕਰੂਗਾ, ਦੋ ਚਾਰ ਬੰਦੇ ਹੋਣ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਪੰਜਾਬ ਦਾ। ਬਾਕੀ ਸਾਰੇ ਪ੍ਰਵਾਸੀਆਂ ਦੀ ਗੱਲ ਨਾ ਕਰੀਏ, ਕੋਈ ਐਦਾਂ ਦੀ ਗੱਲ ਲੱਗਦੀ ਨਹੀਂ ਹੈਗੀ ਹੋਰ।
ਨਹੀਂ, ਜਿੱਦਾਂ ਹੁਣ ਤੁਸੀਂ ਨਿਹੰਗ ਸਿੰਘ ਦੀ ਗੱਲ ਕੀਤੀ ਹੈ, ਪਰ ਕਿਤੇ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਵਾਜ਼ ਚੱਕਣੀ ਪੈ ਰਹੀ ਹੈ ਪੈਣੀ ਹੈ। ਹੁਣ ਕਹਿੰਦੇ ਇਸ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੈਰੋ ਵੀ ਆ ਗਿਆ, ਉਹਨਾਂ ਨੇ ਕਿਹਾ ਕਿ ਅਸੀਂ ਸੋਧਾ ਲਾਵਾਂਗੇ, ਯਾਨੀ ਉਹਨਾਂ ਨੇ ਇਹ ਗੱਲ ਆਖੀ ਹੈ।
ਯਾਰ ਅੰਮ੍ਰਿਤਪਾਲ ਕੌਣ ਹੈ ਬਾਈ ਸੋਧਾ ਲਾਉਣ ਵਾਲਾ? ਉਹ ਕਿੱਦਾਂ ਕਿ ਸੂਰਮਾ ਆ, ਪੰਜਾਬ 'ਚ ਤਾਂ ਉਹ ਭੱਜ ਗਿਆ। ਸੂਰਮੇ ਦੀ ਗੱਲ ਕਰਦੇ, ਤੁਸੀਂ ਸੂਰਮਾ ਕਾਹਤੋਂ ਬਣਾਉਂਦੇ ਹੋ? ਪਹਿਲਾਂ ਮੀਡੀਆ ਵਾਲਿਆਂ ਨੂੰ ਪੁੱਛਣਾ ਸੂਰਮਾ ਕਿਸ ਗੱਲ ਦਾ? ਉਹ ਪੰਜਾਬ ਭੱਜ ਕੇ ਚੱਲ ਗਿਆ, ਕਹਿੰਦਾ ਸੂਰਮਾ ਬਾਈ ਉਹ। ਤੇ ਦੂਜਾ ਉਹ ਪਰਿਵਾਰ ਨੂੰ ਮਿਸਗਾਈਡ ਕਰਦਾ, ਕਹਿੰਦਾ ਜੇ ਤੁਹਾਨੂੰ ਪ੍ਰਸ਼ਾਸਨ ਨੇ ਤੁਹਾਨੂੰ ਇਹ ਨਾ ਇਨਸਾਫ ਨਾ ਦਿੱਤਾ ਤਾਂ ਮੈਂ ਉਹਦਾ ਸੋਧਾ ਲਾਵਾਂ। ਕਿਉਂ ਲਾਏਗਾ ਸੋਧਾ? ਤੂੰ ਲਾ ਕੇ ਦੇਖ ਲੈ ਉਹਨੂੰ। ਦੇਖੋ ਪਰਿਵਾਰੀ ਪ੍ਰਵਾਸੀਆਂ ਨੂੰ ਤਿੰਨ ਅੱਜ ਅਰੈਸਟ ਹੋ ਗਏ ਨੇ, ਪੁਲਿਸ ਨੇ ਅਰੈਸਟ ਕੀਤੇ ਨੇ, ਇਨਸਾਫ ਤਾਂ ਮਿਲਿਆ ਨਾ। ਬਾਕੀ ਇਹ ਦੋ ਤਿੰਨ ਮਹੀਨੇ ਦਾ ਸਮਾਂ ਲੱਗੇਗਾ, ਚਾਰਜ ਸ਼ੀਟ ਦਾਖਲ ਹੋਈ ਕੋਰਟ, ਤਦੀ ਜੱਜ ਸਜ਼ਾ ਸੁਣਾਏਗਾ ਕਿ ਕੱਲ ਹੀ ਜੱਜ ਸਜ਼ਾ ਸੁਣਾ ਦੇ। ਇਹ ਤਾਂ ਕਹਿੰਦੇ ਕਿ ਕੱਲ ਹੀ ਸਜ਼ਾ ਸੁਣਾ ਦੇਣਾ ਉਹਨੂੰ ਫਾਂਸੀ ਦੀ। ਦੇਖੋ ਇੰਡੀਆ 'ਚ ਫਾਂਸੀ ਨਹੀਂ ਹੁੰਦੀ ਤੇ ਸਜ਼ਾ ਟਿਲ ਡੈਥ ਦੀ ਸਜ਼ਾ ਹੋ ਸਕਦੀ ਹੈ, ਉਮਰ ਕੈਦ ਹੋ ਸਕਦੀ, ਕੁਝ ਵੀ ਲਾ ਸਕਦੇ ਆ। ਤੇ ਆਪਾਂ ਇਹ ਕਹਿੰਦੇ ਇਹ ਗੱਲ ਕਰੀਏ ਵੀ ਐਦਾਂ ਦਾ ਕੁਝ ਨਹੀਂ ਹੈ ਕਿ ਕੱਲ ਹੀ ਸਜ਼ਾ, ਇਹ ਚੀਜ਼ ਨਹੀਂ। ਦੇਖੋ ਸਮਾਂ ਜ਼ਰੂਰ ਲੱਗਦਾ, ਪਰ ਉਹ ਪ੍ਰਵਾਸੀਆਂ ਨੂੰ ਵਾਕਈ ਸਜ਼ਾ ਮਿਲਣੀ ਚਾਹੀਦੀ। ਉਸ ਪ੍ਰਵਾਸੀ ਦੇ ਤਿੰਨਾਂ ਨੇ ਇਹ ਕਤਲ ਕੀਤਾ ਹੈ। ਤੇ ਜਿਵੇਂ ਉਹ ਯੂਪੀ 'ਚ ਵੀ ਉਹਨਾਂ ਸਜ਼ਾ ਹੋਈ ਸੀ, ਯੂਪੀ ਤੋਂ ਬਾਅਦ ਨਾ ਸੌਰੀ ਬਿਹਾਰ, ਬਿਹਾਰ ਤੋਂ ਬਾਅਦ ਇੱਥੇ ਆਏ ਸੀਗੇ ਉਹ। ਉਹਨਾਂ ਨੂੰ ਬਣਦੀ ਕਾਨੂੰਨੀ ਕਰੇਗੀ ਪ੍ਰਸ਼ਾਸਨ ਤੇ ਪੂਰਾ ਸਾਨੂੰ ਮਾਣ ਹੈ।
ਨਹੀਂ, ਤੁਸੀਂ ਹਰ ਵਾਰ ਯਾਨੀ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਖੜੇ ਹੁੰਦੇ, ਜਦ ਕਿ ਜਦ ਕੰਚਨ ਕੁਮਾਰੀ ਦਾ ਇਹ ਗੱਲ ਹੋਈ ਸੀ, ਜਦ ਵੀ ਤੁਸੀਂ ਕੰਚਨ ਕੁਮਾਰੀ ਦੇ ਹੱਕ ਦੇ ਵਿੱਚ ਯਾਨੀ ਖੜੇ ਸੀ। ਹੁਣ ਦੇਖੋ ਬੱਚੇ ਦੇ ਨਾਲ ਹੋਇਆ, ਉਹ ਤਾਂ ਕਹਿੰਦਾ ਕਿ ਅਸੀਂ ਕੋਈ ਗੱਲ ਨਹੀਂ ਸੋਧਾ ਲਾ ਦਾਂਗੇ, ਪਰ ਕਦੇ ਨਾ ਇਹ ਤਾਂ ਚੀਜ਼ਾਂ ਹੋਣੀਆਂ ਚਾਹੀਦੀਆਂ। ਫਿਰ ਆਪਣੇ ਬੱਚਿਆਂ ਨੂੰ ਕਿਉਂ ਟਾਰਗੇਟ ਕਰ, ਤੁਸੀਂ ਕੀ ਹੱਕ 'ਚ ਖੜਦੇ ਹੋ ਉਹਨਾਂ ਦੇ?
ਉਹ ਬਾਈ ਜੀ ਮੈਂ ਹੱਕ 'ਚ ਨਹੀਂ ਖੜਿਆ, ਉਹ ਕਾਨੂੰਨ ਨੂੰ ਕਿਉਂ ਹੱਥ ਚਲਾਉਂਦਾ ਹਰ ਵਾਰ?
ਹੁਣ ਤੁਸੀਂ ਤਾਂ ਫਿਰ ਸਿੱਧੀ ਗੱਲ
ਉਹ ਹੱਥ ਕਿਉਂ ਲੈ ਰਿਹਾ ਕਾਨੂੰਨ, ਹੱਥ ਲੈ ਕਿਉਂ ਰਹੇ ਹੋ ਬਾਈ? ਨਹੀਂ ਤੁਸੀਂ ਆਪ ਦੇਖੋ ਯਾਰ, ਉਹ ਨਹੀਂ ਬਾਈ ਯਾਰ, ਉਹ ਗੱਲ ਤੁਸੀਂ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਮਾਂ ਸਾਹਿਬ, ਤੁਸੀਂ ਸਿੱਧਾ ਸਿੱਧਾ ਤੁਸੀਂ ਇਹ ਗੱਲ ਕਰ ਰਹੇ ਨੇ ਇਦਾਂ ਹੱਥ ਚਲੇ
ਪਹਿਲਾਂ ਉਹ ਆਪ ਤਾਂ ਦੇਖੇ, ਪਹਿਲਾਂ ਆਪ ਇੱਥੋਂ ਭਗੌੜਾ ਹੋ ਗਿਆ। ਜੇ ਖੜਦਾ ਪੰਜਾਬੀ ਤੇ ਖੜਾ ਹੁੰਦਾ ਨਾ ਉਹ, ਤੇ ਹਰੇਕ ਨੂੰ ਵੀਡੀਓ ਕਾਲ ਕਰਕੇ ਕਹਿੰਦਾ ਮੈਂ ਤੁਹਾਡੇ ਨਾਲ ਆ ਫਲਾਣਾ। ਤੂੰ ਕਰ ਕਰਿਆ ਕੀ ਪਰਿਵਾਰ ਵਾਸਤੇ ਉਹਦੇ ਵਾਸਤੇ? ਇੱਕ ਤੂੰ ਮੌਤ ਦੇ ਘਾਟ ਉਤਾਰ ਦਿੱਤਾ ਕੁੜੀ ਨੂੰ, ਕੰਚਨ ਕੁਮਾਰੀ ਨੂੰ, ਕਹਿੰਦਾ ਗਲਤ ਸੀ, ਤੈਨੂੰ ਹੋਰ ਦਿਖਿਆ ਨਹੀਂ ਪੂਰਾ ਪੰਜਾਬ ਗਲਤ ਕਰਦਾ ਨਸ਼ੇ ਨੂੰ ਲੈ ਕੇ? ਤੂੰ ਕਦੇ ਕੀਤੀ ਗੱਲ?
ਤੁਹਾਨੂੰ ਨਹੀਂ, ਤੁਹਾਨੂੰ ਵੀਡੀਓ ਨਹੀਂ ਦਿਖੀਆਂ ਉਹਦੀਆਂ?
ਉਹ ਯਾਰ ਵੀਡੀਓ ਬਾਈ ਜੀ, ਵੀਡੀਓ ਸਾਰਿਆਂ ਨੇ ਦੇਖਿਆ, ਵੀਡੀਓ ਬਣਾਉਣਾ ਕੰਟੈਂਟ ਗਲਤ ਸੀਗਾ, ਨਹੀਂ ਬਣਾਉਣੇ ਚਾਹੀਦੇ।
ਵੀਡੀਓ ਜਿਹੜੀ ਜਿਹੜੀ ਲੱਚਰ ਦਾ
ਪਰ ਇਹ ਅੰਮ੍ਰਿਤਪਾਲ ਕਿਸੇ ਨੂੰ ਮੌਤ ਦੇ ਘਾਟ ਉਤਾਰ ਦੂਗਾ? ਕਿੱਡਾ ਖੱਬੀ ਖਾਨ, ਗਰੀਬ ਬੰਦੇ ਨੂੰ ਟਾਰ ਬਾਈ ਨਹੀਂ, ਗਰੀਬ ਬੰਦੇ ਨੂੰ ਟਾਰਗੇਟ ਕਰਦੇ ਹੋ ਯਾਰ, ਸ਼ਰਮ ਨਹੀਂ ਆਉਂਦੀ ਯਾਰ?
ਨਹੀਂ, ਅੱਛਾ, ਜਿਹੜੇ ਛੋਟੇ ਬੱਚੇ ਜਿਹੜੇ ਛੋਟੇ ਬੱਚੇ ਦੀ ਗੱਲ ਕਰ, ਪੰਜ ਸਾਲ ਦਾ ਬੱਚਾ ਕੀ ਹੁੰਦਾ?
ਹਾਣ ਦੇ ਨਾਲ ਮੱਥਾ ਲਾਵੇ ਫਿਰ ਪਤਾ ਲੱਗੂ, ਮੇਰੇ ਨਾਲ ਆਵੇ ਕਿਤੇ ਟੱਕਰ ਨਾ ਜਾਵੇ ਕਿਤੇ ਅੰਮ੍ਰਿਤਪਾਲ ਮਹਿਰੋਂ ਮੈਨੂੰ, ਨਹੀਂ ਜਲੂਸ ਕੱਢ ਦੂੰਗਾ ਇਹਦਾ ਪੂਰਾ ਜਿੰਨਾ ਕੁ ਨਿਕਲਿਆ।
ਨਹੀਂ ਨਹੀਂ ਫਿਰ ਤੁਸੀਂ ਇਦਾਂ ਗੱਲ ਕਰ ਰਹੇ ਹੋ, ਬੱਚੇ ਦਾ ਤੁਸੀਂ ਹਾਲ ਨਹੀਂ ਦੇਖਿਆ ਕੀ ਸੀ? ਛੋਟੇ ਜਿਹੇ ਬੱਚੇ ਦਾ ਇਸ ਤਰੀਕੇ ਨਾਲ ਕਤਲ ਕੀਤਾ, ਕਿਤੇ ਨਾ ਕਿਤੇ ਉਹ ਸਾਰੇ ਲੋਕ ਕਹਿੰਦੇ ਜੇ ਮੇਰੇ ਅੱਗੇ ਵੀ ਅੱਜ ਮੈਂ ਕਿਹਾ ਮੈਂ ਵੀ ਉਹਦੇ ਪਹਿਲਾਂ ਚੰਗੀ ਤਰ੍ਹਾਂ।
ਬਾਈ ਜੀ ਬੱਚੇ ਉਸ ਪਰਿਵਾਰ ਨਾਲ ਅਸੀਂ ਵੀ ਖੜੇ, ਪੂਰਾ ਪੰਜਾਬ ਖੜਿਆ, ਉਹ ਇਕੱਲੇ ਹੀ ਖੱਬੀ ਖਾਨ ਉਹ ਪਰਿਵਾਰ ਨਾਲ ਨਹੀਂ, ਪੂਰਾ ਪਰਿਵਾਰ ਖੜਿਆ ਉਸ ਪਰਿਵਾਰ ਨਾਲ, ਉਸ ਪਰਿਵਾਰ ਨਾਲ ਜਿਹਨਾਂ ਨਾਲ ਧੱਕਾ ਹੋਇਆ, ਜਿਨ੍ਹਾਂ ਨਾਲ ਇੱਕ ਇੱਕ ਕੱਲਾ ਕੱਲਾ ਮੁੰਡਾ ਸੀ, ਉਸ ਪੂਰਾ ਪੰਜਾਬ ਨਾਲ ਖੜਿਆ, ਪੂਰਾ ਵਰਲਡ ਉਹਨਾਂ ਦੇ ਨਾਲ ਖੜਾ। ਪਰ ਲੇਕਿਨ ਜਿਹੜੀ ਸਜ਼ਾ ਉਹਨੂੰ ਪਰਿਵਾਰ ਨੂੰ ਮਿਲਣੀ ਉਹ ਮਿਲ ਚੁੱਕੀ। ਪ੍ਰਸ਼ਾਸਨ ਦਾ ਕੰਮ ਹੈ ਅਰੈਸਟ ਕਰਨਾ, ਸਜ਼ਾ ਦੇਣਾ ਕੰਮ ਜੱਜ ਦਾ ਏ। ਜੱਜ ਸਜ਼ਾ ਦਊਗਾ, ਉਹਨੂੰ ਟਾਈਮ ਜ਼ਰੂਰ ਲੱਗਦਾ। ਉਹ ਫਾਂਸੀ ਦੀ ਸਜ਼ਾ ਉਹਨੂੰ ਹੋਣੀ ਚਾਹੀਦੀ, ਮੈਂ ਵਾਰ-ਵਾਰ ਕਹਿੰਦਾ, ਔਰ ਹੋਣੀ ਚਾਹੀਦੀ ਤਿੰਨਾਂ ਨੂੰ, ਔਰ ਹੋਏਗੀ ਜ਼ਰੂਰ। ਸਾਨੂੰ ਹੁਸ਼ਿਆਰਪੁਰ ਦੀ ਅਦਾਲਤ ਤੇ ਪੂਰਾ ਮਾਣ ਹੈ ਕਿ ਇਸ ਨੂੰ ਪੂਰੀ ਉਹਨਾਂ ਨੂੰ ਸਜ਼ਾ ਮਿਲੇਗੀ ਫਾਂਸੀ ਦੀ। ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਮਹਿਰੋਂ, ਬਾਈ ਕੌਣ ਅੰਮ੍ਰਿਤਪਾਲ ਮਹਿਰੋਂ? ਤੁਹਾਨੂੰ ਮੈਂ ਹਰ ਵੀਡੀਓ 'ਚ ਕਹਿੰਦਾ ਉਹਨੂੰ ਸ਼ੇਰ ਨਾ ਬਣਾਓ, ਉਹ ਆਪਣੇ ਗੁਰੂ ਦਾ ਨਹੀਂ ਹੈ, ਸਾਡਾ ਕਿੱਥੋਂ ਹੋ ਜਾਊਗਾ?
ਨਹੀਂ, ਗੁਰੂ ਦਾ ਕਿਉਂ ਨਹੀਂ ਹੋਇਆ? ਜਦ ਲੋਕਾਂ ਦੇ ਲਈ ਖੜ ਰਿਹਾ ਉਹ ਲੋਕਾਂ ਦੇ, ਜਦ ਕੋਈ ਪੰਜਾਬ ਦੇ ਵਿੱਚ ਜਦ ਵੀ ਕੋਈ ਇਦਾਂ ਦੀ ਘਟਨਾ ਹੁੰਦੀ ਹੈ ਬੱਚਿਆਂ ਦੇ ਲਈ, ਔਰਤਾਂ ਦੇ ਲਈ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਦ ਵੀ ਕੋਈ ਇਦਾਂ ਦੀ ਵਾਰਦਾਤ ਹੋਈ ਹੈ, ਕਿਸੇ ਨਾ ਕਿਸੇ ਨੇ ਤਾਂ ਚੱਕਣ ਚੱਕਿਆ ਨਾ।
ਬੱਦੀ ਗਏ ਹੋ ਤੁਸੀਂ ਜਿੱਥੇ ਗੁਰਦੁਆਰੇ ਤੇ ਕਬਜ਼ਾ ਕੀਤਾ ਸੀ ਅੰਮ੍ਰਿਤਪਾਲ ਮਹਿਰੋਂ ਨੇ, ਗਏ ਛਿੱਤਰ ਮਾਰ ਕੇ ਭਜਾਏ ਸੀ ਬੱਦੀ ਵਾਲਿਆਂ ਨੇ, ਯਾਦ ਹੈ? ਭੁੱਲ ਗਿਆ। ਸਰਸਾ ਪਿੰਡ, ਡਿਸਟ੍ਰਿਕਟ ਸਰਸਾ ਹਰਿਆਣਾ, ਪਿੰਡ ਦਾ ਨਾਂ ਅੰਮ੍ਰਿਤਸਰ ਖੁਰਦ। ਉਹਨਾਂ ਨੇ ਹੈਲਪ ਮੰਗੀ ਸੀ ਗੁਰਦੁਆਰੇ, ਕਹਿੰਦਾ ਦੋ ਲੱਖ ਰੁਪਏ ਦੋ ਗੁਰਦੁਆਰੇ ਨਾਂ ਤੇ ਤੂੰ ਦੋ ਲੱਖ ਰੁਪਏ ਮੰਗਦਾ। ਉਹ ਅੱਜ ਵੀ ਪਿੰਡ ਦਾ ਗਵਾਹ, ਪੂਰੇ ਸਬੂਤ ਮੇਰੇ ਫੋਨ 'ਚ ਨੇ, ਕਹਿੰਦਾ ਦੋ ਲੱਖ ਰੁਪਏ, ਉਹਨਾਂ ਦੇ ਬੰਦੇ ਨੰਬਰ ਵੀ ਬਲੌਕ ਕਰਤਾ ਸੀ। ਕਾਹਦਾ ਅੰਮ੍ਰਿਤਪਾਲ ਹੈ ਇਹ? ਜੇ ਤੂੰ ਧਰਮ ਦੀ ਗੱਲ ਕਰਦਾ ਤਾਂ ਗੁਰਦੁਆਰਿਆਂ ਦੀ ਗੱਲ, ਗੁਰਦੁਆਰੇ ਨਾਂ ਤੇ ਤੂੰ ਪੈਸੇ ਮੰਗੇਗਾ? ਉਹਨਾਂ ਦਾ ਫੋਨ ਚੱਕਣਾ ਬੰਦ ਕਰਦਾ ਸੀ, ਕਹਿੰਦੇ ਅੰਮ੍ਰਿਤਪਾਲ ਮਹਿਰੋਂ ਤੁਸੀਂ ਹਊਆ ਹੀ ਬਣਾਤਾ। ਬਾਈ ਜੀ ਉਹ ਧੱਕਾ ਨਾ ਕਰੇ ਕਿਸੇ ਪਰਿਵਾਰ ਨਾਲ, ਆਪਣੀ ਹਰਕਤਾਂ ਤੋਂ ਬਾਜ਼ ਆ ਜੇ। ਹੋਰ ਵੀ ਲੋਕ ਬੈਠੇ ਨੇ, ਕਹਿੰਦਾ ਪੰਜਾਬ 'ਚ ਗਲਤ ਹੋ ਰਿਹਾ, ਤੂੰ ਕਿੰਨੇ ਗਲਤ ਕੰਮ ਬੰਦ ਕਰਤੇ ਇਹਨੇ? ਕਿਹੜਾ ਕੰਮ ਬੰਦ ਕਰਦਾ? ਹੋ ਰਹੇ ਨੇ ਉਦਾਂ ਹੀ ਜਿੱਦਾਂ ਪਹਿਲਾਂ ਹੋ ਰਹੇ ਸੀ। ਇਹ ਨਾ ਬੰਦ ਕਰ ਸਕੇ, ਨਾ ਹੋਣੇ, ਨਾ ਸਰਕਾਰਾਂ ਬੰਦ ਕਰਾ ਸਕੀਆਂ, ਨਾ ਹੋਣਾ। ਤਰੀਕੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਭ ਕੁਝ ਬੰਦ ਹੋ ਸਕਦਾ। ਅਸੀਂ ਕਰਾਏ ਚਾਰ ਪੰਜ ਕੁੜੀਆਂ ਦੇ ਪੇਜ ਬੰਦ ਕਰਾਏ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਾਏ, ਸਮਝਾਇਆ ਵੀ ਅੱਜ ਤੱਕ ਕੋਈ ਵੀਡੀਓ ਨਹੀਂ ਪਾਈ ਉਹਨਾਂ ਨੇ। ਇਹ ਤਾਂ ਕਹਿੰਦਾ ਮੈਂ ਇਹ ਕਰ ਦੂੰ, ਉਹ ਕਰ ਦੂੰ, ਸੋਧਾ ਲਾ ਦੂੰ, ਕਾਹਦੇ ਸੋਧਾ ਲਾ ਦੇਗਾ ਇਹ?
ਪਰ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਇਹ ਬਣਾਈਆਂ ਗਈਆਂ ਨੇ, ਕਹਿੰਦੇ ਕਿ ਮਤੇ ਪਾਏ ਗਏ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਆਪਣੇ ਪੰਜਾਬੀ ਤਾਂ ਬਾਹਰ ਜਾ ਰਹੇ ਨੇ ਤੇ ਪੰਜਾਬੀਆਂ ਤੋਂ ਕੰਮ ਵੀ ਨਹੀਂ ਜ਼ਿਆਦਾਤਰ ਹੁੰਦਾ ਹੈਗਾ ਕਿਉਂਕਿ ਉਹ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਤੇ ਫਿਰ ਬਈ ਇਹ ਆ ਕੇ ਇੱਥੇ ਕੰਮ ਕਰ, ਪ੍ਰਵਾਸੀ ਇੱਥੇ ਆ ਕੇ ਜੀਰੀਆਂ ਲਾ ਰਹੇ ਨੇ, ਬਹੁਤ ਕੰਮ ਕਰ ਰਹੇ ਨੇ। ਤੇ ਹੁਣ ਜਦ ਇਦਾਂ ਦੀ ਘਟਨਾਵਾਂ ਹੁੰਦੀਆਂ ਨੇ, ਹਾਲਾਂਕਿ ਬਹੁਤ, ਤੁਹਾਨੂੰ ਨਹੀਂ ਲੱਗਦਾ ਕਿ ਉਰੇ ਆਧਾਰ ਕਾਰਡ ਬਣ ਜਾਂਦੇ ਨੇ ਤੇ ਜਗ੍ਹਾ ਵੀ ਮਿਲ ਜਾਂਦੀ ਹੈ ਸਾਰਾ ਕੁਝ, ਕਿਤੇ ਨਾ ਕਿਤੇ ਇਹ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਾਈ ਜੀ ਪਹਿਲਾਂ ਤਾਂ ਸਰਪੰਚਾਂ ਨੂੰ ਜਾਂ ਐਮਸੀ ਨੂੰ ਦੇਖਣਾ ਚਾਹੀਦਾ, ਉਹ ਨਾ ਸਾਈਨ ਕਰਨਾ ਦਾ ਆਧਾਰ ਕਾਰਡ ਬਣਨਾ, ਵੋਟਰ ਕਾਰਡ ਬਣਨਾ। ਪਹਿਲਾਂ ਕਿਉਂ ਨਹੀਂ ਬਣਾਏ? ਉਸ ਟਾਈਮ ਸੁੱਤੇ ਪਏ ਪਏ ਹੁੰਦੇ, ਜਦੋਂ ਇਲੈਕਸ਼ਨ ਦਾ ਟਾਈਮ ਹੁੰਦਾ ਵੋਟ ਕਾਰਡ ਵੀ ਬਣਾ ਦਿਓ, ਆਧਾਰ ਕਾਰਡ ਵੀ ਬਣਾ ਦਿਓ। ਕਿਉਂ ਕਿਸੇ ਲਈ ਲਾਲਚ ਕਰਦੇ ਹੋ? ਵੋਟਾਂ ਦਾ ਲਾਲਚ ਕਰਦੇ ਹੋ?
ਫਿਰ ਕਮੀਆਂ ਕਿਸ ਦੀਆਂ ਨੇ? ਸਰਕਾਰਾਂ ਦੀਆਂ, ਲੋਕਾਂ ਦੀਆਂ, ਸਰਪੰਚਾਂ ਦੀਆਂ, ਜਿਹੜੇ ਆਪਣੀ ਅਹੁਦਾ ਨੇ।
ਕਮੀਆਂ ਬਾਈ ਜੀ ਦੇਖੋ, ਆਪਾਂ ਹੁਣ ਦੀ ਹੁਣ ਦੀ ਗੱਲ ਕਰੀਏ, ਇਹ ਹੁਣ ਦੀ ਸਰਕਾਰ ਦੀ ਕਮੀ ਨਹੀਂ ਕਹਿੰਦੇ, ਤਿੰਨ ਸਾਲ ਤੋਂ ਸਰਕਾਰ ਬਣੀ, ਜਿਹੜੀ ਪਹਿਲਾਂ ਸਰਕਾਰ ਆ ਉਸ ਟਾਈਮ ਸੁੱਤੇ ਪਈਆਂ ਸੀ, ਹੁਣ ਟਾਰਗੇਟ ਕਰ ਦਿੰਦੇ ਹੋ ਭਗਵੰਤ ਮਾਨ ਸਰਕਾਰ ਨੂੰ ਦੇਖਣਾ ਚਾਹੀਦਾ, ਫਲਾਣੇ ਨੂੰ ਦੇਖ। ਯਾਰ ਕਾਹਦਾ ਤੁਹਾਡੀ ਪਹਿਲਾਂ ਸਰਕਾਰਾਂ ਸੁੱਤੀਆਂ ਪਈਆਂ, ਵੀਹ ਵੀਹ ਸਾਲ ਤੁਸੀਂ ਰਾਜ ਕਰਕੇ ਲੁੱਟ ਕੇ ਤੁਸੀਂ ਖਾ ਗਏ। ਭਗਵੰਤ ਮਾਨ ਸਰਕਾਰ ਨੇ ਚਲੋ ਜਿੰਨਾ ਕੰਮ ਕੀਤਾ ਵਧੀਆ ਕੀਤਾ, ਆਪਾਂ ਮਾੜਾ ਨਹੀਂ ਕਹਿੰਦੇ, ਮੈਂ ਨੁਮਾਇੰਦਾ ਨਹੀਂ ਆ ਕਿਸੇ ਦਾ ਵੀ, ਪਰ ਜਿੰਨਾ ਵੀ ਕੰਮ ਕਰਿਆ ਦਿਖੇ ਰਿਹਾ, ਕਰ ਹੀ ਰਿਹਾ ਅਗਲਾ, ਉਹਨੂੰ ਤੁਸੀਂ ਮਾੜਾ ਕਰੀ ਜਾਂਦੇ ਹੋ। ਹੁਣ ਗੱਲ ਕੋਈ ਹੋਰ ਹੁੰਦੀ ਵਿੱਚ ਦੂਜੀ ਕਿਹੜੇ ਸੁਖਪਾਲ ਸਾਹਿਬ ਦੇ ਖਹਿਰੇ ਦਾ ਇੱਕ ਬਿਆਨ ਆਇਆ ਸੀ, ਵੋਟਾਂ ਬਣਾ ਤੇ ਤੁਹਾਡੇ ਹੁੰਦੇ ਵੋਟਾਂ ਨਹੀਂ ਬਣੀਆਂ, ਕਿੰਨੇ ਕੈਪੀਟਲ ਚਾਹੀਦੇ ਆ? ਤੁਹਾਡੇ ਹੁੰਦੇ ਵੋਟਾਂ ਨਹੀਂ ਸੀ ਬਣੇ, ਆਧਾਰ ਕਾਰਡ ਨਹੀਂ ਬਣੇ। ਦੂਜੀ ਨੂੰ ਤੁਸੀਂ ਜਿਹੜੀ ਗੱਲ ਹੁੰਦੀ ਉਹਦਾ ਰੌਲਾ ਚੱਕਿਆ ਕਰੋ, ਮੁੱਦਾ ਚੱਕਿਆ ਕਰੋ, ਇਹ ਨਹੀਂ ਕਿ ਤੁਸੀਂ ਹੋਰ ਪਾਸੇ ਟੰਗ ਘੜੀਸ ਦੋ। ਜਿਹੜੀ ਸਰਕਾਰ ਦਾ ਰੌਲਾ ਹੁੰਦਾ ਉਹਨੂੰ ਨਿੰਦਿਆ ਕਰੋ, ਇਹ ਨਹੀਂ ਧੱਕੇ ਦੂਜੀ ਸਰਕਾਰ ਨਿੰਦਣ ਨਿੰਦਣ ਲੱਗ ਜਾਂਦੇ ਲੋਕ। ਸੋਚਿਆ ਕਰੋ ਥੋੜਾ, ਸੋਚਣ ਦੀ ਲੋੜ ਹੈ। ਉਸ ਪਰਿਵਾਰ ਦੇ ਜਿਹੜਾ ਹੁਸ਼ਿਆਰਪੁਰ ਘਟਨਾ ਵਾਪਰੀ, ਉਸ ਪਰਿਵਾਰ ਦੇ ਨਾਲ ਖੜੇ ਆ ਔਰ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਜ਼ਰੂਰ ਹੋਏਗੀ ਔਰ ਹੋ ਕੇ ਛੱਡੇਗੀ। ਹੁਸ਼ਿਆਰਪੁਰ ਦੀ ਅਦਾਲਤ ਸਾਨੂੰ ਪੂਰਾ ਮਾਣ ਹੈ।
ਸੋ ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ ਸਿਮਰਨਜੀਤ ਸਿੰਘ ਮਾਨ। ਹਾਲਾਂਕਿ ਥੋੜਾ ਜਿਹਾ ਗਰਮੋ ਗਰਮੀ ਹੋ ਗਈ ਸੀ, ਕਿਤੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਅੱਜ ਬਹੁਤ ਸਾਰੇ ਲੋਕ ਉਸ ਬੱਚੇ ਦੇ ਹੱਕ ਦੇ ਵਿੱਚ ਨੇ। ਸੋ ਕਹਿੰਦੇ ਨੇ ਕਿ ਜਲਦੀ ਤੋਂ ਜਲਦੀ ਉਸ ਨੂੰ ਫਾਂਸੀ ਦੀ ਸਜ਼ਾ ਮਿਲੇ। ਆਪਾਂ ਗੱਲਬਾਤ ਕੀਤੀ, ਉਸੇ ਤੇ ਚਰਚਾ ਰਹੀ। ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।